ਹਾਂਜੀ, ਮਾਰੋ ਨਿਗਾਹ, ਇਹ ਆ ਮੈਸੀ ਫਰਗੂਸਨ। ਉੱਨੀ ਸੌ ਛਪੰਜਾ ਸੰਨ ਦੇ ਵਿੱਚ australia ਦੀ ਧਰਤੀ ਦੇ ਟਰੈਕਟਰ ਜਿਹੜੇ ਆ ਇਹ ਲਿਆਂਦੇ ਗਏ, ਵਰਤੇ ਗਏ ਆ ਤੇ ਇਹਦੇ ਨਾਲ ਦੇ ਟਰੈਕਟਰ punjab ਦੀ ਧਰਤੀ ਤੇ ਵੀ ਬਹੁਤ ਲੰਮਾ ਸਮਾਂ ਇਹਨਾਂ ਟਰੈਕਟਰਾਂ ਨੇ ਰਾਜ ਕੀਤਾ, ਜਿਹਨੂੰ ਆਪਾਂ ਕੱਲਾ ਮੈਸੀ ਕਹਿ ਦਿੰਦੇ ਆ। ਪਰ ਇੱਥੇ ਮੈਸੀ ਫਰਗੂਸਨ ਨਾਮ ਦੀ ਜਿਹੜੀ ਇਹ ਕੰਪਨੀ ਆ, ਉਹਨੇ ਟਰੈਕਟਰ ਇੱਥੇ ਇਹ ਲਿਆਂਦੇ। ਇਸ ਟਰੈਕਟਰਾਂ ਦੀ ਖਾਸੀਅਤ ਇਹ ਸੀ, ਚਾਰ ਸਿਲੰਡਰ ਤੇ ਪੈਟਰੋਲ ਇੰਜਣ ਜਿਹੜਾ ਇਹਨਾਂ ਦੇ ਵਿੱਚ ਵਰਤਿਆ ਗਿਆ। ਤੇ ਦੇਖੋ ਟਰੈਕਟਰ ਉੱਨੀ ਸੌ ਛਪੰਜਾ ਸੰਨ ਦੇ ਪੁਰਾਣੇ ਟਰੈਕਟਰ ਆ, ਪਰ ਅੱਜ ਵੀ ਬਿਲਕੁਲ ਸਾਂਭੇ ਹੋਏ, ਸਾਫ਼ ਬਿਲਕੁਲ। ਤੇ australia ਦੇ ਪਰਥ ਦੇ ਵਿੱਚ ਇੱਕ ਮਿਊਜ਼ੀਅਮ ਦੇ ਵਿੱਚ ਜਿਹੜੇ ਟਰੈਕਟਰ ਰੱਖੇ ਗਏ ਆ ਤਾਂ ਕਿ ਲੋਕ ਇਹਨਾਂ ਨੂੰ ਦੇਖ ਸਕਣ। ਤੇ ਆਹ ਦੂਸਰਾ ਟਰੈਕਟਰ ਆ, ਇਹ ਵੀ ਮੈਸੀ ਫਰਗੂਸਨ ਦਾ, ਉਸੇ ਹੀ ਸਨ, ਤਕਰੀਬਨ ਉਸੇ ਹੀ ਸੰਨ ਦਾ, ਉੱਨੀ ਸੌ ਛਪੰਜਾ ਸੰਨ ਦਾ। ਟਾਇਰ ਦੇਖੋ ਕਿੰਨਾ ਬਰੀਕ ਇਹਦਾ। ਇਹ ਵੀ ਚਾਰ ਸਿਲੰਡਰ ਤੇ ਪੈਟਰੋਲ ਦੇ ਵਿੱਚ ਇਹ ਟਰੈਕਟਰ ਵਰਤਿਆ ਗਿਆ ਵਾ। ਇਹ ਆ ਮੈਸੀ ਫਰਗੂਸਨ, ਅੱਜ ਵੀ ਚੱਲਦੀ ਹਾਲਤ ਦੇ ਵਿੱਚ, ਸਟਾਰਟ ਇੰਜਣ ਹੁੰਦਾ ਇਹਨਾਂ ਦਾ। ਦੇਖੋ ਜਰਾ, Massey Ferguson. Thank you video watch ਕਰਨ ਲਈ। ਇਹ ਵੀਡੀਓ perth australia ਤੋਂ ਸੀ ਤੁਹਾਡੇ ਵਾਸਤੇ, ਇਹ ਧਾਕੜ ਟਰੈਕਟਰ।